ਅਰਬੀ ਛਿੱਲਣੀ ਸਾਰਿਆਂ ਨਾਲੋਂ ਔਖਾ ਕੰਮ ਹੁੰਦਾ, ਕਿਉਂਕਿ ਇਹਦੇ ਨਾਲ ਆਪਣੇ ਹੱਥਾਂ ਤੇ ਹੋ ਜਾਂ ਹੋਣ ਲੱਗ ਜਾਂਦੀ ਖਾਰਿਸ਼, ਯਾਨੀ ਕਿ ਖੁਜਲੀ। ਇਹਨੂੰ ਆਪਾਂ ਛਿੱਲਣ ਦੇ ਦੱਸਦੇ ਹਾਂ ਤਿੰਨ ਨਵੇਂ ਤਰੀਕੇ। ਤੁਹਾਡਾ ਸਵਾਗਤ ਆ ਸਾਡੇ ਚੈਨਲ Sony Munjal Hayer vlog ਵਿੱਚ, ਤੇ ਆਪਾਂ ਅੱਜ ਇੱਕ ਨਵੀਂ ਵੀਡੀਓ ਨਾਲ ਆਏ ਹਾਂ ਤੁਹਾਡੇ ਲਈ ਲੈ ਕੇ। ਨਵੀਂ ਵੀਡੀਓ ਇਹੀ ਹੈ ਵੀ ਅਰਬੀ ਦੀ ਸਬਜ਼ੀ, ਹੁਣ ਗਰਮੀ ਆ ਗਈ, ਗਰਮੀ ਵਿੱਚ ਅਰਬੀ ਦੀ ਸਬਜ਼ੀ ਤਾਂ ਆਮ ਬਣਨ ਲੱਗ ਗਈ ਹੈ ਨਾ, ਹਰ ਘਰ ਵਿੱਚ ਅਰਬੀ ਦੀ ਸਬਜ਼ੀ ਬਣਦੀ ਆ। ਤੇ ਪਰ ਇਹਨੂੰ ਛਿੱਲਣਾ ਸਾਰਿਆਂ ਨਾਲੋਂ ਔਖਾ, ਕਿਉਂਕਿ ਇਹਨੂੰ ਛਿੱਲਣ ਜਦੋਂ ਆਪਾਂ ਛਿੱਲਦੇ ਹਾਂ, ਇਹਨਾਂ ਹੱਥਾਂ 'ਚ ਖ ਜਾਣੀ ਕਿ ਖੁਰਕ ਆਉਣ ਲੱਗ ਜਾਂਦੀ ਹੈ, ਹੱਥ ਮੱਚਣ ਲੱਗ ਜਾਂਦੇ ਆ, ਤੇ ਇਹਨੂੰ ਛਿੱਲਣਾ ਸਾਰਿਆਂ ਨਾਲੋਂ ਔਖਾ ਕੰਮ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਤਿੰਨ ਤੋਂ ਚਾਰ, ਚਾਰ ਪੰਜ ਟਿਪਸ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦਾ ਤੁਹਾਡੇ ਤੁਸੀਂ ਅਰਬੀ ਮਿੰਟੋ ਮਿੰਟ ਚੀਰ ਸਕਦੇ ਹੋ, ਤੁਹਾਡੇ ਬਿਲਕੁਲ ਵੀ ਹੱਥਾਂ 'ਤੇ ਖੁਰਕ ਖੁਜਲੀ ਬਿਲਕੁਲ ਵੀ ਨਹੀਂ ਹੋਊਗੀ, ਆਰਾਮ ਦੇ ਨਾਲ ਤੁਸੀਂ ਅਰਬੀ ਨੂੰ ਛਿੱਲ ਸਕਦੇ ਆ। ਆਪਣਾ ਪਹਿਲਾ ਤਰੀਕਾ ਪਹਿਲਾ ਤਰੀਕਾ ਹੈਗਾ, ਆਪਣੇ ਕੋਲ ਜਿਹੜੇ ਕਲਰ ਕਰਨ ਵਾਲੇ ਲਿਫਾਫੇ ਹੁੰਦੇ ਆ, ਜੋ ਜਿਵੇਂ ਆਪਾਂ ਸਟਰੈਕਸ ਸ਼ੈਂਪੂ ਲੈਂਦੇ, ਉਹ ਲਿਫਾਫੇ ਮਿਲਦੇ ਹੁੰਦੇ ਆ ਨਾ, ਉਹ ਲਿਫਾਫੇ ਆਪਾਂ ਹੱਥਾਂ 'ਤੇ ਚੜ੍ਹਾ ਕੇ ਉਹਨਾਂ ਨਾਲ ਅਰਬੀ ਨੂੰ ਛਿੱਲਣਾ, ਠੀਕ ਹੈ ਕਿ ਨਹੀਂ? ਇੱਕ ਤਰੀਕਾ ਉਹ ਹੋਗਾ। ਦੂਜਾ ਤਰੀਕਾ ਦੂਜਾ ਤਰੀਕਾ ਆਪਾਂ ਕੀ ਕਰਨਾ, ਇੱਕ ਅਰਬੀ ਲੈਣੀ ਇੱਦਾਂ ਇੱਦਾਂ, ਤੁਸੀਂ ਮੋਟਾ ਕੋਈ ਵੀ ਕੱਪੜਾ ਲੈ ਲੈਣਾ, ਇੱਥੋਂ ਫੜ ਲੈਣਾ। ਫੜ ਕੇ ਤੁਸੀਂ ਆ ਆਪਣੇ ਕੋਲ ਹਰੇਕ ਘਰ ਵਿੱਚ ਆ ਸਾਬਣ ਨਾਲ ਸਕਰੱਬ ਮਿਲ ਮਿਲ ਹੀ ਜਾਂਦਾ, ਜਾਣੀ ਕਿ ਆ ਬੁਰਸ਼ ਜਿਹਾ ਉਹਦੇ ਵਾਲਾ ਆਪਣਾ ਭਾਂਡੇ ਮਾਂਜਣ ਵਾਲਾ, ਇਹ ਆਪਾਂ ਲੈ ਲੈਣਾ ਨਵਾਂ। ਇੱਦਾਂ ਸਾਰੀ ਅਰਬੀ ਆਪਾਂ ਇੱਦਾਂ ਛਿੱਲਣੀ ਆ, ਤੇ ਨਾ ਹੀ ਆਪਣੇ ਹੱਥਾਂ 'ਤੇ ਖੁਰਕ ਹੋਊਗੀ। ਦੇਖੋ, ਆਰਾਮ ਦੇ ਨਾਲ ਸਭ ਆਪਣੀ ਜਿਹੜੀ ਅਰਬੀ ਛਿੱਲੀ ਜਾਣੀ। ਦੂਜਾ ਤਰੀਕਾ ਆਪਾਂ ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਇੱਦਾਂ ਦੇਖੋ, ਟਾਈਮ ਤਾਂ ਜ਼ਰੂਰ ਲੱਗੂਗਾ, ਪਰ ਤੁਹਾਡੇ ਹੱਥਾਂ 'ਤੇ ਖਾਰਿਸ਼ ਬਿਲਕੁਲ ਨਹੀਂ ਹੋਊਗੀ, ਆਰਾਮ ਦੇ ਨਾਲ ਜਿਹੜੀ, ਕਿਉਂਕਿ ਇਹ ਹੁੰਦੇ ਖੁਰਦਾ ਆ ਹੁੰਦਾ ਏ, ਤੇ ਇਹਨਾਂ ਸਾਰੀ ਅਰਬੀ ਆਰਾਮ ਦੇ ਨਾਲ ਦੇਖ ਸਕਦੇ ਛਿੱਲੀ ਜਾਊਗੀ। ਲਓ ਜੀ, ਦੇਖੋ, ਵਾਈਟ ਵਾਈਟ ਨਿਕਲੇ। ਦੇਖੋ, ਦੇਖ ਸਕਦੇ ਤੁਸੀਂ ਅਰਬੀ ਛਿੱਲੀ ਗਈ ਹੈ ਨਾ। ਆਪਣੇ ਕੋਲ ਇੱਕ ਤਰੀਕਾ ਇਹ ਸੀਗਾ, ਦੋ ਤਰੀਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ, ਇਹਨੂੰ ਆਪਾਂ ਰੱਖ ਦਈਏ ਹੁਣ ਸਾਈਡ ਤੇ। ਤੀਜਾ ਤਰੀਕਾ ਤੀਜਾ ਤਰੀਕਾ ਤਾਂ ਆਮ ਹੀ ਆ, ਆਪਾਂ ਜਿੱਦਾਂ ਹੱਥ ਜਿਨ੍ਹਾਂ ਦੇ ਨਹੀਂ ਖੁਰਕ ਹੁੰਦੀ, ਉਹ ਹੱਥ ਵੀ ਕਰ ਨਾਲ ਛਿੱਲ ਲੈਂਦੇ ਆ, ਠੀਕ ਹੈ ਕਿ ਨਹੀਂ? ਤੇ ਇੱਕ ਹੈਗਾ ਆਪਣੇ ਹੱਥਾਂ ਤੇ ਆਪਾਂ ਤੇਲ ਲਗਾ ਲੈਣਾ ਅਰਬੀ ਛਿੱਲਣ ਤੋਂ ਪਹਿਲਾਂ ਸਵਾਰ ਕੇ, ਇਸ ਤਰ੍ਹਾਂ ਹੱਥਾਂ ਤੇ ਤੇਲ ਲਗਾ ਲੈਣਾ, ਫਿਰ ਆਪਾਂ ਸਾਰੀ ਅਰਬੀ ਇੱਦਾਂ ਛਿੱਲਣੀ ਆ। ਦੇਖੋ, ਆਪਣੇ ਬਿਲਕੁਲ ਵੀ ਖਾਰਿਸ਼ ਨਹੀਂ ਹੋਊਗੀ। ਇੱਕ ਤਰੀਕਾ ਆਪਣੇ ਕੋਲ ਇਹ ਹੈ, ਤੁਸੀਂ ਦੇਖ ਸਕਦੇ ਹੋ, ਆਰਾਮ ਦੇ ਨਾਲ ਆਪਾਂ ਅਰਬੀ ਨੂੰ ਛਿੱਲ ਸਕਦੇ ਹਾਂ, ਬਿਲਕੁਲ ਵੀ ਖੁਰਕ ਨਹੀਂ ਹੋਊਗੀ। ਜਿਹੜੇ ਕਹਿੰਦੇ ਸਾਡੇ ਹੱਥਾਂ ਤੇ ਖੁਰਕ ਹੁੰਦੀ ਹੈ, ਬਿਲਕੁਲ ਵੀ ਖੁਰਕ ਨਹੀਂ ਹੋਵੇਗੀ। ਇਸ ਤਰੀਕੇ ਨਾਲ ਆਪਾਂ ਅਰਬੀ ਨੂੰ ਛਿੱਲ ਸਕਦੇ ਹਾਂ।
ਦੇਖੋ, ਅਰਬੀ ਛਿੱਲੀ ਗਈ। ਇਹ ਤਰੀਕੇ ਹੋ ਗਏ। ਇੱਕ ਤਰੀਕਾ ਹੋਰ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਕੀ ਕਰਨਾ, ਆਪਾਂ ਇੱਕ ਕੌਲੇ 'ਚ ਪਾਣੀ ਪਾ ਲੈਣਾ, ਗੈਸ ਲਾ ਲੈਣਾ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਥੋੜਾ ਜਿਹਾ ਨਮਕ। ਥੋੜਾ ਜਿਹਾ ਪਾ ਦੇਣਾ ਆਪਾਂ ਨਮਕ ਪਾਣੀ ਦੇ ਵਿੱਚ। ਵਿੱਚ ਆਪਾਂ ਅਰਬੀ ਪਾ ਦੇਣੀ ਆ। ਇੱਕ ਤਰੀਕਾ ਇਹ ਆ, ਅਰਬੀ ਪਾ ਕੇ ਪੰਜ ਤੋਂ ਸੱਤ ਮਿੰਟ ਆਪਾਂ ਇਹਨੂੰ ਉਬਾਲ ਲੈਣਾ। ਹਾਂਜੀ, ਪੰਜ ਮਿੰਟ ਹੋ ਗਏ ਰਿੱਝ ਆਪਾਂ ਗੈਸ ਕਰ ਦੇਣਾ ਬੰਦ ਜਦ ਤੱਕ ਇਹ ਠੰਡਾ ਹੁੰਦਾ। ਤੇ ਆਪਾਂ ਉਧਰ ਤੁਹਾਨੂੰ ਇੱਕ ਤਰੀਕਾ ਹੋਰ ਦੱਸ। ਹਾਂਜੀ, ਉਹ ਤਰੀਕਾ ਕੀ ਹੈ? ਤੁਸੀਂ ਖੜਦੜਾ ਜਿਹਾ ਲੈ ਲੈਣਾ ਆਪਾਂ ਮੋਟਾ ਸਾਰਾ ਕੱਪੜਾ, ਉਹਦੇ ਵਿੱਚ ਤੁਸੀਂ ਇਦਾਂ ਅਰਬੀ ਪਾ ਦੇਣੀ ਆ। ਅਰਬੀ ਪਾ ਕੇ ਤੁਸੀਂ ਹੱਥ ਨਾਲ ਇਦਾਂ ਮਲਣਾ। ਕਈ ਤਾਂ ਇਦਾਂ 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 ਕਰਕੇ ਖਣੀ, ਪਰ ਮੈਨੂੰ ਤਾਂ ਨਹੀਂ ਲੱਗਦਾ ਇਸ ਤਰੀਕੇ ਨਾਲ ਹਨਾ ਵੀ ਛਿੱਲੀ ਜਾਂਦੀ ਹੋਣੀ, ਦੇਖੀਏ ਤਾਂ, ਪਰ ਨਹੀਂ, ਇਦਾਂ ਨਹੀਂ। ਜੇ ਤੁਸੀਂ ਇਦਾਂ ਕੱਪੜੇ ਦੇ ਵਿੱਚ ਪਾ ਕੇ ਇਦਾਂ ਮਸਲੋਗੇ ਤੁਸੀਂ ਤੇ ਦੇਖਿਓ ਤੁਸੀਂ, ਆਹ ਦੇਖੋ, ਇਦਾਂ ਅਰਬੀ ਛਿੱਲੀ ਜਾਣੀ ਕੱਪੜੇ ਦੇ ਵਿੱਚ ਪਾ ਕੇ, ਨਾ ਹੀ ਤਾਂ ਤੁਹਾਡੇ ਹੱਥਾਂ ਤੇ ਵੀ ਖੁਰਕ ਆਊਗੀ ਨਾ ਕੁਛ ਹੋਰ। ਵੀ ਇਦਾਂ ਬਸ ਰਗੜ ਲੈਣਾ ਬਸ ਆਹ ਵਿੱਚ ਪਾ ਕੇ। ਦੇਖੋ, ਬਾਹਰ ਨਿਕਲ ਗਿਆ ਇੱਕ। ਆਹ ਦੇਖੋ, ਇਦਾਂ ਦੇਖੋ, ਦੇਖੋ ਛਿੱਲੀ ਜਾਂਦੀ। ਭਾਵੇਂ ਇੱਕ ਇੱਕ ਪਾ ਕੇ ਤੁਸੀਂ ਰਗੜ ਲਓ, ਚਾਹੇ ਤੁਸੀਂ ਦੋ ਤਿੰਨ ਪਾ ਕੇ ਰਗੜ ਲਓ, ਇਦਾਂ ਤੁਸੀਂ ਰਗੜ ਲੈਣਾ ਵਿੱਚ ਪਾ ਕੇ ਤੇ ਆਰਾਮ ਦੇ ਨਾਲ ਦੇਖੋ। ਜਾਣੀ ਕਿ ਜਿਨ੍ਹਾਂ ਨੂੰ ਖੁਰਕ ਹੁੰਦੀ ਆ ਹੱਥਾਂ 'ਚ ਜ਼ਿਆਦਾ, ਉਹਨਾਂ ਨੂੰ ਪ੍ਰੋਬਲਮ ਹੁੰਦੀ, ਉਹ ਤੇ ਇਹੀ ਤਰੀਕੇ ਅਪਣਾਉਣ, ਨਹੀਂ ਤਾਂ ਤੇਲ ਲਾ ਕੇ ਵਾਲਾ ਬੈਸਟ ਤਰੀਕਾ। ਦੇਖੋ, ਪਰ ਇਹਨੂੰ ਟਾਈਮ ਜ਼ਿਆਦਾ ਲੱਗਦਾ ਇਸ ਤਰੀਕੇ ਨੂੰ। ਕੱਲੀ ਕੱਲੀ ਪਾ ਕੇ ਜੇ ਰਗੜੋਗੇ ਇੱਦਾਂ ਤਾਂ ਬਹੁਤ ਛੇਤੀ ਆਪਣੀ ਹੈ ਨਾ ਇਹ ਵੀ ਜਾਣੀ ਕਿ ਸਾਫ਼ ਹੋ ਜਾਂਦੀ ਆ ਅਰਬੀ, ਚਿੱਟੀ ਚਿੱਟੀ ਨਿਕਲ ਆਉਂਦੀ ਹੈ, ਪਰ ਇਹ ਨਾ ਟਾਈਮ ਜ਼ਿਆਦਾ ਲੱਗਦਾ ਇਸ ਤਰੀਕੇ ਨਾਲ। ਮੈਂ ਤੁਹਾਨੂੰ ਤਰੀਕਾ ਦੱਸਿਆ, ਜੇ ਤੁਸੀਂ ਇਹ ਤਰੀਕੇ ਨਾਲ ਦੇਖੋ ਛਿੱਲਣੀ ਚਾਹੋ ਤਾਂ ਇੱਕ ਇਹ ਤਰੀਕੇ ਨਾਲ ਤੁਸੀਂ ਛਿੱਲ ਸਕਦੇ ਹੋ ਅਰਬੀ। ਦੇਖੋ, ਛਿੱਲੀ ਗਈ। ਮਾੜਾ ਮੋਟਾ ਤਾਂ ਕਰ ਦੇ ਨਾਲ ਫਿਰ ਛਿੱਲ ਹੀ ਸਕਦੇ ਆਪਾਂ ਹਨਾ। ਹਾਂਜੀ, ਇੱਧਰ ਠੰਡੀ ਹੋ ਚੁੱਕੀ ਆ ਅਰਬੀ ਜਿਹੜੀ ਆਪਾਂ ਉਹ ਉਬਾਲੀ ਸੀ, ਤੁਸੀਂ ਦੇਖ ਸਕਦੇ। ਇਹਨੂੰ ਤੁਸੀਂ ਇੱਦਾਂ ਲਓ ਜੀ, ਨਾ ਤਾਂ ਮਿੰਟੋ ਮਿੰਟ ਉਬਲ ਗਈ ਤੇ ਮਿੰਟੋ ਮਿੰਟ ਛਿੱਲੀ ਜਾਣੀ ਹੈ ਆਰਾਮ ਦੇ ਨਾਲ। ਲਓ ਜੀ, ਨਾ ਹੀ ਤੁਹਾਡੇ ਹੱਥ ਤੇ ਖਾਰਿਸ਼ ਹੋਊਗੀ ਨਾ ਕੁਛ ਹੋਰ। ਜੇ ਤੁਸੀਂ ਕਰਦ ਨਾਲ ਵੀ ਛਿੱਲਣੀ ਚਾਹੋ, ਮਿੰਟੋ ਮਿੰਟ ਛਿੱਲ ਸਕਦੇ ਆ, ਪਰ ਤੁਹਾਡੇ ਹੱਥ ਤੇ ਖੁਰਕ ਬਿਲਕੁਲ ਨਹੀਂ ਹੋਊਗੀ, ਕਿਉਂਕਿ ਜਿਹੜੇ ਇਹਦੀ ਜਿਹੜੇ ਜਿਹੜੀ ਚੀਜ਼ ਨਾਲ ਇਹਨੇ ਲੜਨਾ ਹੁੰਦਾ ਹੱਥਾਂ ਤੇ, ਜਿਹੜੀ ਚੀਜ਼ ਉਹ ਸਾਰੀ ਇਹਦੀ ਬਾਹਰ ਨਿਕਲ ਜਾਂਦੀ ਪਾਣੀ 'ਚ। ਤੇ ਲਓ ਜੀ, ਅਰਬੀ ਇੱਕ ਤਰੀਕਾ ਇਹ ਹੈ ਛਿੱਲਣ ਦਾ। ਦੇਖੋ, ਆਰਾਮ ਦੇ ਨਾਲ ਅਰਬੀ ਛਿੱਲੀ ਕੇ ਤੇ ਬਿਲਕੁਲ ਵੀ ਤੁਹਾਡੇ ਹੱਥਾਂ ਤੇ ਖੁਰਕ ਨਹੀਂ ਲੜੂਗੀ।
ਦੇਖੋ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਤਰੀਕਾ ਅਰਬੀ ਛਿੱਲਣ ਦਾ ਜ਼ਿਆਦਾ ਵਧੀਆ ਲੱਗਿਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਬਾਏ ਬਾਏ। ਤੁਸੀਂ ਇਹਨਾਂ ਤਰੀਕਿਆਂ ਨਾਲ ਕਿਸੇ ਵੀ ਤਰੀਕੇ ਨਾਲ ਇਹਨਾਂ 'ਚ ਅਪਣਾ ਕੇ ਅਰਬੀ ਨੂੰ ਛਿੱਲ ਸਕਦੇ ਹੋ। ਚਲੋ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.